Majitha ਦੇ ਕਸਬਾ ਚਵਿੰਡਾ ਦੇਵੀ ਦੇ ਵਿੱਚ ਫਾਇਰਿੰਗ ਹੋਈ ਹੈ। ਮਸ਼ਹੂਰ ਸੁੰਦਰ ਬੇਕਰੀ ਤੇ ਕਰੀਬ 4 ਰਾਉਂਡ ਫਾਇਰਿੰਗ ਕੀਤੀ ਗਈ ਹੈ। 3 ਮੁਲਜ਼ਮ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋਏ ਨੇ। ਕੁਝ ਦਿਨ ਪਹਿਲਾਂ ਬੇਕਰੀ ਮਾਲਕ ਨੂੰ ਧਮਕੀ ਭਰਿਆ ਫੋਨ ਆਇਆ ਸੀ। ਬੇਕਰੀ ਮਾਲਕ ਤੋਂ 40 ਲੱਖ ਰੁਪਏ ਦੀ ਰੰਗਦਾਰੀ ਮੰਗੀ ਗਈ ਸੀ। ਪੈਸੇ ਨਾ ਦੇਣ ਤੇ ਅੰਜਾਮ ਭੁਗਤਣ ਦੀ ਧਮਕੀ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ 'ਚ ਇਸ ਤਰੀਕੇ ਦੇ ਨਾਲ 4 ਰਾਉਂਡ ਫਾਇਰਿੰਗ ਕੀਤੀ ਗਈ ਹੈ। Majitha ਦੇ ਕਸਬਾ ਚਵਿੰਡਾ ਦੇਵੀ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ, ਜਿੱਥੇ ਕਿ ਮਸ਼ਹੂਰ ਸੁੰਦਰ ਬੇਕਰੀ ਤੇ ਕਰੀਬ 4 ਰਾਉਂਡ ਫਾਇਰਿੰਗ ਕੀਤੀ ਗਈ। 3 ਮੁਲਜ਼ਮ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਗਏ। ਲਗਾਤਾਰ ਪੁਲਿਸ ਦੇ ਵੱਲੋਂ ਮੁਲਜ਼ਮਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਗ੍ਰਿਫਤਾਰ ਕਰਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਇਸ ਤੇ ਪੂਰੇ ਮਸਲੇ ਦੀ ਜੇਕਰ ਬੈਕਗ੍ਰਾਉਂਡ ਦੀ ਗੱਲ ਕੀਤੀ ਜਾਵੇ ਤਾਂ ਕੁਝ ਦਿਨ ਪਹਿਲਾਂ ਦੱਸਿਆ ਜਾ ਰਿਹਾ ਕਿ ਬੇਕਰੀ ਮਾਲਕ ਨੂੰ ਧਮਕੀ ਭਰਿਆ ਫੋਨ ਆਉਂਦਾ ਹੈ। ਬੇਕਰੀ ਮਾਲਕ ਤੋਂ 40 ਲੱਖ ਰੁਪਏ ਦੀ ਰੰਗਦਾਰੀ ਮੰਗੀ ਗਈ ਸੀ, ਤਾਂ ਪੈਸੇ ਨਾ ਦੇਣ ਤੇ ਅੰਜਾਮ ਭੁਗਤਣ ਦੀ ਧਮਕੀ ਦਿੱਤੀ ਗਈ ਤੇ ਉਸ ਤੋਂ ਕੁਝ ਦਿਨ ਬਾਅਦ 'ਚ ਹੀ ਮਸ਼ਹੂਰ ਸੁੰਦਰ ਬੇਕਰੀ ਤੇ ਕਰੀਬ 4 ਰਾਉਂਡ ਫਾਇਰਿੰਗ ਕੀਤੀ ਗਈ। 3 ਮੁਲਜ਼ਮਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤੇ ਉਸ ਦੇ ਬਾਅਦ ਮੌਕੇ ਤੋਂ ਫਰਾਰ ਹੋ ਗਏ।
10-15 ਦਿਨ ਤੋਂ ਪਹਿਲਾਂ ਹੀ ਮਤਲਬ ਫੋਨ ਕਾਲ ਆ ਰਹੇ ਸੀ, ਮੈਸੇਜ ਆ ਰਹੇ ਸੀ ਕਿ 40 ਲੱਖ ਦੀ ਫਿਰੌਤੀ ਮੰਗਦੇ ਮੇਰੇ ਕੋਲ। ਤੋ ਮੈਂ ਤਾਂ ਪਹਿਲਾਂ ਨਜ਼ਰਅੰਦਾਜ਼ੀ ਕੀਤਾ, ਬਾਅਦ 'ਚ ਉਹਨਾਂ ਨੇ ਫੋਨ ਕਾਲ ਵੀ ਕਰਨੇ ਸ਼ੁਰੂ ਕਰਤੇ। ਫਿਰ ਕਹਿੰਦੇ ਸੀ ਕਿ ਐਸਐਸਪੀ ਕੋਲ ਜਾਏਗਾ ਤੇ ਹੋਰ ਨੁਕਸਾਨ ਕਰਾਂਗੇ। ਅਸੀਂ ਕੰਪਲੇਂਟ ਵੀ ਨਹੀਂ ਕੀਤੀ, ਇਹੋ ਡਰਨਾ ਕਿ ਕੀ ਪਤਾ ਵੱਧ ਨੁਕਸਾਨ ਕਰਨਾ। ਉੱਦਾਂ ਕਹਿੰਦੇ ਤੁਹਾਨੂੰ ਬਖਸ਼ ਦਈਏ, ਭਾਵੇਂ ਜੇ ਐਸਐਸਪੀ ਜਾਓਗੇ ਜਾਂ ਕੇ ਕੋਲ ਜਾਓਗੇ, ਵੱਡੇ ਅਫਸਰ ਕੋਲ, ਆਪਾਂ ਵੱਧ ਤੁਹਾਡਾ ਨੁਕਸਾਨ ਕਰਾਂਗੇ। ਸੋ ਮੈਂ ਫਿਰ ਗਿਆ ਨਹੀਂ ਆ ਤੇ 2-4 ਦਿਨ ਤੋਂ ਠੀਕ ਹੀ ਮਾਹੌਲ ਠੀਕ ਹੀ, ਫੋਨ ਕਾਲ ਮੈਸੇਜ ਕੋਈ ਨਹੀਂ ਆਇਆ। ਬਟ ਹੁਣ ਅੱਜ ਉਹਨਾਂ ਨੇ ਫਾਇਰ ਕੀਤੇ 4-5।
ਕੀ ਕਹਿਣਾ ਚਾਹੁੰਦੇ ਇਨਸਾਫ?
ਸਰ ਇਹੋ ਚਾਹੁੰਦੇ ਹਾਂ ਸਿਕਿਉਰਿਟੀ ਸਰ ਸਾਨੂੰ ਦੇਈ ਜਾਵੇ ਜਾਂ ਕੋਈ ਸਾਨੂੰ ਵੀ ਹਥਿਆਰ ਲਿਆ ਜਾਵੇ ਕਿ ਜੇ ਸਾਡੇ ਕੋਈ ਅਟੈਕ ਕਰਦਾ ਵਾ ਤੇ ਅਸੀਂ ਵੀ ਸਰ ਅੱਗੇ ਉਹ ਕਰ ਦਾਂਗੇ ਫਿਰ ਅਟੈਕ, ਹੋਰ ਕੀ ਆ। ਉਹ ਤਾਂ ਸ਼ਰੇਆਮ ਕਹੀ ਜਾਂਦੇ ਤੁਹਾਨੂੰ ਮਾਰ ਦਾਂਗੇ, ਉਹ ਕਰ ਦਾਂਗੇ। ਹੁਣ ਆਪਾਂ ਬਾਹਰ ਵੀ ਨਾ ਜਾ ਸਕੀਏ, ਕਿਤੇ ਆਪਣਾ ਕੰਮ ਕਾਰ ਵੀ ਨਾ ਕਰ ਸਕੀਏ।
ਤੇ ਮੇਰੇ ਬੱਚਿਆਂ ਦੀ ਸੁਰੱਖਿਆ ਵਾਸਤੇ ਇਨਸਾਫ ਦਿਓ, ਨਾਲੇ ਉਹਨਾਂ ਨੂੰ ਕੋਈ ਪੁਲਿਸ ਪ੍ਰੋਟੈਕਟ ਦਿਓ। ਮੈਨੂੰ ਤੇ ਕੁਝ ਸਮਝ ਨਹੀਂ ਲੱਗਦੀ ਵੀ ਮੈਂ ਕਰਾਂ ਕੀ। ਮੈਂ ਤਾਂ ਉੱਪਰ ਬੈਠੀ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਨੀਚੇ ਗੋਲੀਆਂ ਚੱਲਣ ਡਈਆਂ। ਤਿੰਨ ਜਾਣੇ ਕਹਿੰਦੇ ਆਏ ਸੀ ਬਾਈਕ ਤੇ, ਮੂੰਹ ਬੰਨੇ ਹੋਏ ਸੀ।
ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਹੋਏ ਨੇ। ਅਮਿਤ, ਕੀ ਕੋਈ ਜਾਣਕਾਰੀ ਹੁਣ ਤੱਕ ਦੀ, ਕਿੰਨੇ ਵਜੇ ਦੀ ਇਹ ਪੂਰੀ ਵਾਰਦਾਤ ਹੈ? ਜਿਹੜੇ ਮੁਲਜ਼ਮਾਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕੋਈ ਪੁਲਿਸ ਨੂੰ ਕੋਈ ਸੁਰਾਗ ਮਿਲਿਆ, ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਜੀ ਪਰਮਿੰਦਰ, ਬਿਲਕੁਲ ਸੀਸੀਟੀਵੀ ਦੀ ਗੱਲ ਕਰੀਏ ਤੇ ਇੱਕ ਕੁਝ ਸੈਕਿੰਡ ਦੀ ਸੀਸੀਟੀਵੀ ਜ਼ਰੂਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਮੁਲਜ਼ਮ ਜਿਹੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਗੋਲੀਆਂ ਫਾਇਰਿੰਗ ਕਰਕੇ ਜਦੋਂ ਜਾਣ ਦੀ ਸੀਸੀਟੀਵੀ ਜ਼ਰੂਰ ਸਾਹਮਣੇ ਆਈ ਹੈ। ਲੇਕਿਨ ਕੱਲ ਅਗਰ ਗੱਲ ਕਰੀਏ, ਅਸੀਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਣਾ ਚਾਹਾਂਗੇ ਕਿ ਕੱਲ ਦੇਰ ਸ਼ਾਮ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਦੋਂ ਇੱਕ ਬੇਕਰੀ ਦੇ ਬਾਹਰ ਗੋਲੀਆਂ ਚਲਾ ਕੇ ਨੌਜਵਾਨ ਜਿਹੜੇ ਫਰਾਰ ਹੁੰਦੇ ਨਜ਼ਰ ਆ ਰਹੇ ਆ। ਲੇਕਿਨ ਇਸ ਦੇ ਨਾਲ ਐਂਗਲ ਇੱਕ ਹੋਰ ਹੈ ਕਿ ਇਸ ਬੇਕਰੀ ਦੇ ਮਾਲਕ ਨੂੰ ਕੁਝ ਦਿਨ ਪਹਿਲਾਂ ਹੀ ਗੈਂਗਸਟਰਾਂ ਵੱਲੋਂ ਫੋਨ ਕਰਕੇ 40 ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਅਤੇ ਫਿਰੌਤੀ ਨਾ ਦੇਣ ਦੀ ਇਵਜ਼ ਦੇ ਵਿੱਚ ਉਸਦੇ ਪਰਿਣਾਮ ਭੁਗਤਣ ਦੀ ਗੱਲ ਵੀ ਕਹੀ ਗਈ ਸੀ, ਜਿਸ ਤੋਂ ਬਾਅਦ ਉਸ ਦੀ ਸ਼ਿਕਾਇਤ ਵੀ ਜਿਹੜੇ ਬੇਕਰੀ ਮਾਲਕ ਦੁਆਰਾ ਪੁਲਿਸ ਨੂੰ ਦਿੱਤੀ ਗਈ ਹੈ। ਲੇਕਿਨ ਹੁਣ ਇਸ ਘਟਨਾ ਤੋਂ ਬਾਅਦ ਪੁਲਿਸ ਉਸ ਐਂਗਲ ਦੇ ਨਾਲ ਇਸ ਮਾਮਲੇ ਨੂੰ ਜੋੜ ਕੇ ਜ਼ਰੂਰ ਦੇਖ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦੀ ਆਰੋਪੀਆਂ ਨੂੰ ਕਾਬੂ ਕਰ ਲਿੱਤਾ ਜਾਏਗਾ। ਸੀਸੀਟੀਵੀ ਤੋਂ ਆਰੋਪੀਆਂ ਦੀ ਪਹਿਚਾਣ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰਵਿੰਦਰ।
ਜੀ ਠੀਕ ਹੈ, ਮੈਂ ਤੇ ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ majitha ਦੇ ਕਸਬਾ ਚਵਿੰਡਾ ਦੇਵੀ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਮਸ਼ਹੂਰ ਸੁੰਦਰ ਬੇਕਰੀ ਨੂੰ ਨਿਸ਼ਾਨਾ ਬਣਾਇਆ ਗਿਆ, ਕਰੀਬ 4 ਰਾਉਂਡ ਫਾਇਰਿੰਗ ਕੀਤੀ ਗਈ, 3 ਮੁਲਜ਼ਮ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਗਏ। ਤਾਂ majitha ਦੇ ਕਸਬਾ ਚਵਿੰਡਾ ਦੇਵੀ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਜਿੱਥੇ ਕਿ ਮਸ਼ਹੂਰ ਸੁੰਦਰ ਬੇਕਰੀ ਨੂੰ ਨਿਸ਼ਾਨਾ ਬਣਾਇਆ ਗਿਆ 3 ਮੁਲਜ਼ਮਾਂ ਦੇ ਵੱਲੋਂ। 3 ਮੁਲਜ਼ਮ ਜੋ ਕਿ ਸ਼ਰੇਆਮ ਗੋਲੀਆਂ ਚਲਾ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹ ਵੀ ਜਾਣਕਾਰੀ ਸਾਹਮਣੇ ਹੈ ਕਿ ਕੁਝ ਦਿਨ ਪਹਿਲਾਂ ਬੇਕਰੀ ਮਾਲਕ ਨੂੰ ਧਮਕੀ ਭਰਿਆ ਫੋਨ ਵੀ ਆਇਆ ਸੀ, 40 ਲੱਖ ਰੁਪਏ ਦੀ ਰੰਗਦਾਰੀ ਮੰਗੀ ਗਈ ਸੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਠਿੰਡਾ ਦੀ, ਜਿੱਥੇ ਦੇ ਪਿੰਡ ਕੋਟ ਸ਼ਮੀਰ ਦੀ ਪੰਚਾਇਤ ਦੇ ਵੱਲੋਂ ਵੱਡਾ ਫਰਮਾਨ ਸੁਣਾ ਦਿੱਤਾ ਗਿਆ। ਪਿੰਡ ਦੇ ਕਿਸੇ ਵੀ ਮੁੰਡਾ ਕੁੜੀ ਦਾ ਆਪਸ ਦੇ ਵਿੱਚ ਵਿਆਹ ਜੇਕਰ ਹੁੰਦਾ ਹੈ ਤਾਂ ਉਸ ਨੂੰ ਪਿੰਡ ਵਾਸੀ ਪੰਚਾਇਤ ਮਨਜ਼ੂਰ ਨਹੀਂ ਕਰੇਗੀ। ਪਿੰਡ ਦੇ ਵਿੱਚ ਵਿਆਹ ਕਰਾਉਣ ਵਾਲਿਆਂ ਦਾ ਬਾਈਕਾਟ ਹੋਵੇਗਾ। ਵਿਆਹ ਕਰਾਉਣ ਵਾਲੇ ਮੁੰਡਾ ਕੁੜੀ ਪਿੰਡ ਦੇ ਵਿੱਚ ਨਹੀਂ ਰਹਿਣਗੇ, ਦੋਹਾਂ ਦੇ ਪਰਿਵਾਰਾਂ ਨੂੰ ਵੀ ਪਿੰਡ ਦੇ ਵਿੱਚੋਂ ਕੱਢਿਆ ਜਾਵੇਗਾ। ਕੋਟ ਸ਼ਮੀਰ ਦੀ ਪੰਚਾਇਤ ਨੇ ਇਸ ਨੂੰ ਲੈ ਕੇ ਇਹ ਮਤਾ ਪਾਇਆ ਹੈ। ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੀ ਪੰਚਾਇਤ ਦਾ ਦਰਅਸਲ ਇਹ ਫਰਮਾਨ ਹੈ। ਪਿੰਡ ਦੇ ਹੀ ਕਿਸੇ ਵੀ ਮੁੰਡਾ ਕੁੜੀ ਦਾ ਜੇਕਰ ਆਪਸ ਦੇ ਵਿੱਚ ਵਿਆਹ ਹੁੰਦਾ ਹੈ ਤਾਂ ਉਸ ਨੂੰ ਮਨਜ਼ੂਰ ਨਹੀਂ ਕੀਤਾ ਜਾਵੇਗਾ। ਹਾਲਾਂਕਿ ਇਸ ਨੂੰ ਲੈ ਕੇ ਸਵਾਲ ਵੀ ਜ਼ਰੂਰ ਖੜੇ ਹੁੰਦੇ ਨੇ ਕਿ ਕੀ ਇਸ ਤਰੀਕੇ ਦਾ ਫੈਸਲਾ ਕੀ ਪੰਚਾਇਤ ਆਪਣੇ ਪੱਧਰ ਤੇ ਜਾਂ ਪਿੰਡ ਵਾਸੀ ਆਪਣੇ ਪੱਧਰ ਤੇ ਲੈ ਸਕਦੇ ਨੇ। ਮੁੰਡਾ ਕੁੜੀ ਨੂੰ ਲੈ ਕੇ ਅਗਲੀ ਗੱਲ ਇਹ ਵੀ ਕਹਿ ਦੇਣੀ ਕਿ ਜਿਹੜੇ ਜੇਕਰ ਇੱਕੋ ਪਿੰਡ ਦੇ ਵਿੱਚ ਮੁੰਡਾ ਕੁੜੀ ਵਿਆਹ ਕਰਵਾਉਂਦੇ ਨੇ, ਉਹਨਾਂ ਨੂੰ ਤਾਂ ਬਾਹਰ ਕੱਢਿਆ ਜਾਵੇਗਾ ਪਿੰਡ ਤੋਂ, ਉਹਨਾਂ ਦੇ ਪਰਿਵਾਰਾਂ ਨੂੰ ਵੀ ਜੋ ਕਿ ਬੇਘਰ ਕਰ ਦਿੱਤਾ ਜਾਵੇਗਾ। ਦੋਵੇਂ ਮੁੰਡਾ ਅਤੇ ਕੁੜੀ ਦੇ ਪਰਿਵਾਰਾਂ ਨੂੰ ਵੀ ਪਿੰਡ ਤੋਂ ਬਾਹਰ ਕੱਢਿਆ ਜਾਵੇਗਾ। ਇਸ ਨੂੰ ਲੈ ਕੇ ਵੀ ਜੋ ਸਵਾਲ ਖੜੇ ਹੁੰਦੇ ਨੇ ਕਿ ਜੇਕਰ ਮੁੰਡਾ ਕੁੜੀ ਵਿਆਹ ਕਰਵਾਉਂਦੇ ਨੇ ਤਾਂ ਉਸ ਦੀ ਸਜ਼ਾ ਕੀ ਉਹਨਾਂ ਦੇ ਮਾਪਿਆਂ ਨੂੰ ਦੇਣਾ ਜਾਇਜ਼ ਹੈ? ਇਹ ਵੀ ਆਪਣੇ ਆਪ ਦੇ ਵਿੱਚ ਡਿਬੇਟ ਦਾ, ਚਰਚਾ ਦਾ ਵਿਸ਼ਾ ਹੈ। ਤਾਂ ਇਸ ਨੂੰ ਲੈ ਕੇ ਖੈਰ ਵੇਖਣਾ ਹੋਵੇਗਾ ਕਿ ਕੀ ਅਲੱਗ-ਅਲੱਗ ਪ੍ਰਤੀਕਰਮ ਸਾਹਮਣੇ ਆਉਂਦੇ ਨੇ। ਦਰਅਸਲ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੀ ਪੰਚਾਇਤ ਦੇ ਵੱਲੋਂ ਇਹ ਫਰਮਾਨ, ਇਹ ਫੈਸਲਾ ਸੁਣਾਇਆ ਗਿਆ।
ਮਤਾ ਪਾਇਆ ਕਿ ਜੋ ਵੀ ਪਿੰਡ ਦਾ ਮੁੰਡਾ ਕੁੜੀ ਪਿੰਡ 'ਚ ਵਿਆਹ ਕਰਾਊਗਾ, ਉਹਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਸਾਰੇ ਪਿੰਡ ਨੇ ਇਸ ਗੱਲ ਤੇ ਮੋਹਰ ਲਾਈ ਆ ਤੇ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਦਮ ਚੱਕੂਗਾ, ਪੰਚਾਇਤ ਅਤੇ ਪਿੰਡ ਦੇ ਲੋਕ ਉਹਦੇ ਤੇ ਸਖਤ ਫੈਸਲਾ ਲੈਣਗੇ ਤੇ ਉਹਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਪਰਿਵਾਰ ਸਮੇਤ
ਪਰਿਵਾਰ ਸਮੇਤ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹਾ ਕੰਮ ਕਰੂਗਾ, ਘਟੀਆ ਹਰਕਤ ਕਰੂਗਾ, ਉਹਨੂੰ ਪਿੰਡ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ।
ਰੁਖ ਕਰਾਂਗੇ ਪੰਜਾਬ ਦੇ ਲੋਕਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਪੰਜਾਬ ਦੇ ਵਿੱਚ ਪ੍ਰਾਪਰਟੀ ਟੈਕਸ ਵਧਾ ਦਿੱਤਾ ਗਿਆ। ਪ੍ਰਾਪਰਟੀ ਟੈਕਸ ਦੇ ਵਿੱਚ 5% ਦਾ ਇਜ਼ਾਫਾ ਕੀਤਾ ਹੈ ਪੰਜਾਬ ਸਰਕਾਰ ਨੇ। ਇਸ ਨੂੰ ਲੈ ਕੇ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਰਿਹਾਇਸ਼ੀ ਅਤੇ ਕਮਰਸ਼ੀਅਲ ਪ੍ਰਾਪਰਟੀ ਤੇ ਟੈਕਸ ਦੇ ਵਿੱਚ ਵਾਧਾ ਕੀਤਾ ਗਿਆ ਹੈ। ਚਾਹੇ ਤੁਹਾਡੀ ਰਿਹਾਇਸ਼ੀ ਪ੍ਰਾਪਰਟੀ ਹੈ, ਚਾਹੇ ਕਮਰਸ਼ੀਅਲ ਪ੍ਰਾਪਰਟੀ ਹੈ, ਉਸ ਦੇ ਵਿੱਚ ਟੈਕਸ ਦੇ ਵਿੱਚ ਵਾਧਾ ਕੀਤਾ ਗਿਆ। 1 ਅਪ੍ਰੈਲ 2025 ਤੋਂ ਇਹ ਟੈਕਸ ਤੇ ਫੈਸਲਾ ਲਾਗੂ ਹੋਇਆ ਹੈ। ਤਾਂ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਪੰਜਾਬ ਦੇ ਵਿੱਚ ਹੁਣ ਪ੍ਰਾਪਰਟੀ ਦਾ ਟੈਕਸ ਵੱਧ ਗਿਆ। ਜੇਕਰ ਤੁਸੀਂ ਕੋਈ ਪ੍ਰਾਪਰਟੀ ਖਰੀਦਦੇ ਹੋ, ਕੋਈ ਪਲਾਟ ਖਰੀਦਦੇ ਹੋ, ਕੋਈ ਘਰ ਖਰੀਦਦੇ ਹੋ, ਜੇਕਰ ਤੁਸੀਂ ਉਸ ਦੀ ਰਜਿਸਟਰੀ ਕਰਵਾਉਣੀ ਹੈ ਤਾਂ ਤੁਹਾਨੂੰ ਹੁਣ ਪਹਿਲਾਂ ਦੇ ਮੁਕਾਬਲੇ 5% ਜ਼ਿਆਦਾ ਪੈਸੇ ਦੇਣੇ ਪੈਣਗੇ। ਯਾਨੀ ਕਿ ਜੋ ਪ੍ਰਾਪਰਟੀ ਦਾ ਟੈਕਸ ਹੁੰਦਾ ਉਸ ਦੇ ਵਿੱਚ 5% ਦਾ ਇਜ਼ਾਫਾ ਕੀਤਾ ਗਿਆ, ਵਾਧਾ ਕੀਤਾ ਗਿਆ। ਇਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਬਕਾਇਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਰਿਹਾਇਸ਼ੀ ਅਤੇ ਕਮਰਸ਼ੀਅਲ ਪ੍ਰਾਪਰਟੀ ਤੇ ਟੈਕਸ ਵਧਿਆ, ਚਾਹੇ ਉਹ ਰਿਹਾਇਸ਼ੀ ਪ੍ਰਾਪਰਟੀ ਹੈ ਚਾਹੇ ਕਮਰਸ਼ੀਅਲ ਪ੍ਰਾਪਰਟੀ ਹੈ, ਤਾਂ ਦੋਵਾਂ ਤੇ ਹੀ 5% ਦਾ ਜਿਹੜਾ ਕਿ ਟੈਕਸ ਦੇ ਵਿੱਚ ਵਾਧਾ ਕੀਤਾ ਗਿਆ ਤੇ 1 ਅਪ੍ਰੈਲ 2025 ਤੋਂ ਇਹ ਟੈਕਸ ਲਾਗੂ ਵੀ ਹੋ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜ ਚੁੱਕੇ ਨੇ। ਨਪਿੰਦਰ, ਪੰਜਾਬ ਵਾਸੀਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਪ੍ਰਾਪਰਟੀ ਟੈਕਸ ਦੇ ਵਿੱਚ 5% ਦਾ ਵਾਧਾ ਕੀਤਾ ਹੈ। ਕੀ ਕੋਈ ਡਿਟੇਲ ਦੇ ਵਿੱਚ ਜਾਣਕਾਰੀ ਹੈ?
ਦੇਖੋ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਲੋਕਾਂ ਤੇ ਇਸ ਦਾ ਵਾਧੂ ਬੋਝ ਪਏਗਾ। 5% ਦਾ ਜਿਹੜਾ ਵਾਧਾ, ਸਿੱਧੇ ਤੌਰ ਤੇ ਇਹ ਵਾਧਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀ, ਚਾਹੇ ਉਹ ਕਮਰਸ਼ੀਅਲ ਹੈ ਚਾਹੇ ਉਹ ਰਿਹਾਇਸ਼ੀ ਹੈ, ਕੋਈ ਜਿਹੜਾ ਰੇਟ ਹੈ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀ ਰੇਟ ਦੇ ਹਿਸਾਬ ਦੇ ਨਾਲ ਉਹ ਡਿਸਾਈਡ ਹੁੰਦਾ ਹੈ। ਹਰ ਜ਼ਿਲ੍ਹੇ ਦੇ ਵਿੱਚ ਵੱਖਰਾ ਵੱਖਰਾ ਰੇਟ ਹੈ ਹਰ ਇਲਾਕੇ ਦੇ ਹਿਸਾਬ ਦੇ ਨਾਲ। ਦੇਖੋ, ਜਿਹੜਾ ਰਿਹਾਇਸ਼ੀ ਹੈ ਉਹ 2 ਤੋਂ 4 ਰੁਪਏ ਜਿਹੜਾ ਹੈਗਾ ਪ੍ਰਤੀ ਗਜ, ਔਰ ਜਿਹੜਾ ਕਮਰਸ਼ੀਅਲ ਹੈ ਉਹ 4 ਤੋਂ 6 ਰੁਪਏ ਪ੍ਰਤੀ ਫੁੱਟ ਜਿਹੜਾ ਹੈਗਾ ਰੇਟ ਹੈ। ਤੇ ਦੇਖੋ, ਸਾਫ਼ ਤੌਰ ਤੇ ਜਿਹੜਾ ਇਹ ਵਾਧਾ ਕੀਤਾ ਗਿਆ ਤਾਂ ਬੋਝ ਤਾਂ ਪੈਣਾ ਹੀ ਪੈਣਾ ਲੋਕਾਂ ਤੇ, ਪਰ ਜਿਹੜਾ ਤਰਕ ਦਿੱਤਾ ਗਿਆ, ਹਾਲਾਂਕਿ ਹਲੇ ਸਾਡੀ ਸਰਕਾਰ ਦੇ ਨਾਲ ਗੱਲਬਾਤ ਨਹੀਂ ਹੋਈ ਜਾਂ ਮਹਿਕਮੇ ਦੇ ਵਿੱਚ ਹਲੇ ਕੀ ਉਹ ਆਪਦਾ ਪੱਖ ਦਿੰਦੇ ਨੇ, ਪਰ ਇਹ ਨੋਟੀਫਿਕੇਸ਼ਨ ਹੈ ਜਿਹੜਾ, ਕਿਉਂਕਿ ਨੋਟੀਫਿਕੇਸ਼ਨ ਜੋ ਬੋਲ ਰਿਹਾ ਸੀ ਉਹਦੇ ਤੇ ਗੱਲ ਕਰ ਰਹੇ ਹਾਂ। ਨੋਟੀਫਿਕੇਸ਼ਨ ਮੁਤਾਬਕ ਜਿਹੜਾ ਤਰਕ ਦਿੱਤਾ ਗਿਆ ਉਹ ਤਰਕ ਇਹ ਹੈ ਕਿ ਜਿਹੜਾ ਸਰਕਾਰ ਕਰਜ਼ ਲੈਂਦੀ ਹੈ ਉਹ ਕਰਜ਼ ਹੈ ਜਿਹੜਾ ਉਹ ਵਾਧੂ ਕਰਜ਼ ਲੈਣ ਦੇ ਲਈ ਇਹ ਵਾਧਾ ਕੀਤਾ ਗਿਆ। ਕਿਉਂ? ਉਹਦੇ 'ਚ ਇਹ ਹਵਾਲਾ ਦਿੱਤਾ ਗਿਆ ਹੈ ਕਿ 0.25% ਜਿਹੜਾ ਹੈਗਾ ਟੈਕਸ ਅਸੀਂ ਜੇ ਵਧਾਵਾਂਗੇ ਤਾਂ ਹੀ ਸਾਨੂੰ ਜਿਹੜਾ ਕਰਜ਼ ਹੈ ਉਹਦੇ ਵਿੱਚ ਬੜੋਤਰੀ ਮਿਲਣੀ ਹੈ ਜਿਹੜਾ ਮੌਜੂਦਾ ਕਰਜ਼ ਲੈ ਰਿਹਾ। ਤਾਂ ਦੇਖੋ, ਹਾਲਾਂਕਿ ਇਹਦੇ ਦੋ ਚੀਜ਼ਾਂ ਨੇ, ਇੱਕ ਤਾਂ ਆਮ ਲੋਕਾਂ ਤੇ ਬੋਝ ਪੈਣਾ, ਦੂਜਾ ਸਰਕਾਰ ਤੇ ਸਿੱਧੇ ਤੌਰ ਤੇ ਬਰਡਨ ਜਿਹੜਾ ਹੈਗਾ ਕਰਜ਼ੇ ਦਾ ਉਹ ਵੀ ਲੋਡ ਵਧ ਰਿਹਾ। ਦੂਜੀ ਚੀਜ਼, ਬੇਸ਼ੱਕ ਸਰਕਾਰ ਨੇ ਇਹ ਫਿਲਹਾਲ ਦੇਖਿਆ ਹੈ ਕਿ ਜਿਹੜਾ ਸਰਕਾਰ ਦੇ ਕੋਲੇ ਇੱਕ ਤਾਂ ਇਹਦੇ ਨਾਲ ਟੈਕਸ ਵੱਧ ਆਏਗਾ, ਦੂਜਾ ਜਿਹੜਾ ਕਰਜ਼ ਦੀ ਲਿਮਟ ਹੈ ਸਰਕਾਰ ਦੇ ਕੋਲੇ ਉਹ ਵੀ ਵੱਧ ਜਾਏਗੀ। ਇਹ ਜਿਹੜਾ ਨੋਟੀਫਿਕੇਸ਼ਨ ਹੈ ਮੈਂ ਉਹਦੇ ਮੁਤਾਬਕ ਜ਼ਿਕਰ ਕਰ ਰਿਹਾ। ਹਾਲਾਂਕਿ ਹੁਣ ਸਰਕਾਰ ਇਹਦੇ ਤੇ ਦਾਅਵਾ ਕੀ ਕਰਦੀ ਹੈ, ਜਿਹੜਾ ਲੋਕਲ ਬਾਡੀ ਵਿਭਾਗ ਹੈ ਜਿਨ੍ਹਾਂ ਦੇ ਵੱਲੋਂ ਨੋਟੀਫਿਕੇਸ਼ਨ ਹੈ, ਉਹ ਕੀ ਇਸ ਤੇ ਦਾਅਵਾ ਕਰਦੇ ਨੇ, ਉਹਨਾਂ ਦੇ ਕੀ ਤਰਕ ਨੇ, ਉਹ ਥੋੜੀ ਦੇਰ ਤੱਕ ਲੱਗਦਾ ਉਹ ਤਸਵੀਰ ਵੀ ਸਾਫ਼ ਹੋਏਗੀ। ਪਰ ਹਾਲ ਫਿਲਹਾਲ ਦੀ ਘੜੀ ਆਮ ਲੋਕਾਂ ਤੇ, ਵਪਾਰੀਆਂ ਤੇ ਜਾਂ ਕਮਰਸ਼ੀਅਲ ਜਾਂ ਰਿਹਾਇਸ਼ੀ ਸਾਰਿਆਂ ਦੇ ਲਈ ਇਹ ਖਬਰ ਕੋਈ ਬਹੁਤੀ ਚੰਗੀ ਨਹੀਂ ਕਵਾਂਗੇ, ਕਿਉਂਕਿ 5% ਟੈਕਸ ਦੇ ਵਿੱਚ, ਪ੍ਰਾਪਰਟੀ ਟੈਕਸ ਦੇ ਵਿੱਚ ਵਾਧਾ ਹੋ ਗਿਆ ਜੀ।
ਨਪਿੰਦਰ, ਜੇਕਰ ਉਦਾਹਰਨ ਦੇ ਤੌਰ ਤੇ ਅੰਦਾਜ਼ਨ ਗੱਲ ਕੀਤੀ ਜਾਵੇ, ਮੰਨ ਲਓ ਕਿ 100 150 ਗਜ ਦੇ ਵਿੱਚ ਕਿਸੇ ਦਾ ਘਰ ਹੈ, ਤਾਂ ਇਸ ਤੋਂ ਪਹਿਲਾਂ, ਇਸ ਵਾਧੇ ਤੋਂ ਪਹਿਲਾਂ ਕਿੰਨਾ ਪ੍ਰਾਪਰਟੀ ਟੈਕਸ ਸੀ ਤਾਂ ਉਸ ਦੇ ਵਿੱਚ ਕਿੰਨਾ ਕੁ ਹੋਰ ਜੇਬ ਤੇ ਬੋਝ ਪਵੇਗਾ, ਕਿੰਨਾ ਕੁ ਉਸ ਦੇ ਵਿੱਚ ਇਜ਼ਾਫਾ ਹੋ ਗਿਆ?
ਦੇਖੋ, ਮੈਂ ਤੁਹਾਨੂੰ ਸਿੱਧਾ ਉਹੀ ਜਿਹਦਾ ਐਗਜ਼ੈਕਟ ਫੁੱਟਾਂ ਦੇ ਹਿਸਾਬ ਨਾਲ, ਕਿਉਂਕਿ ਦੇਖੋ ਉਹ ਤਾਂ ਜਦੋਂ ਟੈਕਨੀਕਲੀ ਬਣਨਾ, ਕੈਲਕੂਲੇਸ਼ਨ ਦੇ ਹਿਸਾਬ ਨਾਲ ਬਣਨਾ, ਤੇ ਉਹ ਸਾਫ਼ ਤੌਰ ਤੇ ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ 4 ਤੋਂ 6 ਰੁਪਏ ਪ੍ਰਤੀ ਫੁੱਟ ਆ ਜਿਹੜਾ ਉਹ ਕਮਰਸ਼ੀਅਲ ਹੈ, 2 ਤੋਂ 4 ਰੁਪਏ ਪ੍ਰਤੀ ਗਜ ਹੈ ਜਿਹੜਾ ਉਹ ਰਿਹਾਇਸ਼ੀ ਹੈ। ਹਾਲਾਂਕਿ ਜਿੱਦਾਂ ਵਾਧੇ ਦੀ ਗੱਲ ਆਪਾਂ ਜਿਹੜੀ ਕਰ ਰਹੇ ਹਾਂ, ਉਹ ਦੇਖੋ 5% ਵਾਧਾ ਹੈ, ਕਿਉਂਕਿ ਇਹ ਵਾਧਾ ਕੋਈ ਪੰਜਾਬ ਲੈਵਲ ਤੇ ਇੱਕੋ ਨਹੀਂ ਹੁੰਦਾ।
ਜੀ ਜੀ
ਇਹ ਜਿੱਦਾਂ ਤੁਹਾਡੇ ਮੋਹਾਲੀ ਦਾ ਰੇਟ ਅਲੱਗ ਹੋਏਗਾ, ਡੇਰਾਬੱਸੀ ਦਾ ਰੇਟ ਅਲੱਗ ਹੋਏਗਾ, ਉਹ ਇਲਾਕੇ ਦੇ ਹਿਸਾਬ ਦੇ ਨਾਲ, ਜਗ੍ਹਾ ਦੇ ਹਿਸਾਬ ਦੇ ਨਾਲ ਜਿਹੜਾ ਰੇਟ ਹੈ, ਡੀਸੀ ਰੇਟ ਜਿਹੜਾ ਤੈਅ ਹੁੰਦਾ ਹੈ, ਔਰ ਉਹ ਪ੍ਰਾਪਰਟੀ ਦੇ ਰੇਟ ਦੇ ਹਿਸਾਬ ਦੇ ਨਾਲ ਜਿਹੜਾ ਵਾਧਾ ਬੋਝ ਹੈ ਜਿਹੜਾ ਉਹ ਪੈਣਾ।
ਬਿਲਕੁਲ
ਇਸ ਕਰਕੇ ਇਹਦੀ ਕੈਲਕੂਲੇਸ਼ਨ ਜਿਹੜੀ ਹੈ ਉਹ ਲੈਂਡ ਟੂ ਲੈਂਡ ਜਾਂ ਡਿਸਟ੍ਰਿਕਟ ਵਾਈਜ਼ ਜਾਂ ਏਰੀਆ ਵਾਈਜ਼ ਆ ਜਿਹੜੀ ਉਹ ਉਹਦੇ ਤੇ ਫਰਕ ਪੈਣਾ। ਪਰ ਸਿੱਧੇ ਤੌਰ ਤੇ 5% ਜਿੰਨਾ ਵੀ ਪਹਿਲਾਂ ਜੇ ਲੱਖ ਬਣਦਾ ਤਾਂ ਉਹਦੇ ਨਾਲ ਕੈਲਕੂਲੇਸ਼ਨ ਕੀਤੀ ਜਾ ਸਕਦੀ ਹੈ ਕਿ 5% ਦਾ ਵਾਧਾ ਜਿਹੜਾ ਹੈਗਾ ਉਹ ਹੋ ਗਿਆ ਜੀ।
ਠੀਕ ਹੈ, ਠੀਕ ਹੈ ਨਪਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪੰਜਾਬ ਦੇ ਵਿੱਚ ਪ੍ਰਾਪਰਟੀ ਟੈਕਸ ਦੇ ਵਿੱਚ ਇਜ਼ਾਫਾ ਕਰ ਦਿੱਤਾ ਗਿਆ। ਪ੍ਰਾਪਰਟੀ ਟੈਕਸ ਦੇ ਵਿੱਚ 5% ਦਾ ਵਾਧਾ ਕੀਤਾ, ਜਿਸ ਨੂੰ ਲੈ ਕੇ ਬਕਾਇਦਾ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਰਿਹਾਇਸ਼ੀ ਅਤੇ ਕਮਰਸ਼ੀਅਲ ਪ੍ਰਾਪਰਟੀ ਤੇ ਟੈਕਸ ਵਧਾਇਆ ਗਿਆ ਤੇ 1 ਅਪ੍ਰੈਲ 2025 ਤੋਂ ਇਹ ਟੈਕਸ ਲਾਗੂ ਵੀ ਹੋ ਗਿਆ।